ਹਾਂਜੀ, ਇੱਕ ਬਹੁਤ ਸੋਹਣੀ ਡਿਜ਼ਾਈਨਿੰਗ ਆਈ ਹੈ ਆਪਣੇ ਕੋਲ। ਫੈਬਰਿਕ ਚੈੱਕ ਕਰੋ, ਦੇਖੋ ਬਹੁਤ ਸੋਹਣਾ ਫੈਬਰਿਕ ਹੈ ਜੀ, ਨਵਾਂ ਹੀ ਫੈਬਰਿਕ ਆਇਆ ਇਹ। ਜਿਵੇਂ ਆਪਾਂ ਕਹਿੰਦੇ ਆ ਵੀ ਫੁੱਲ ਪਿਓਰ ਦਾ ਦੁਪੱਟਾ ਲੈਂਦੇ ਨਾ, ਉਸ ਤਰ੍ਹਾਂ ਦਾ ਫੈਬਰਿਕ ਆਇਆ। ਬਹੁਤ ਪਿਆਰਾ ਫੈਬਰਿਕ ਹੈ ਜੀ, ਡਿਜ਼ਾਈਨਰ ਸੂਟ ਆਊਗਾ ਇਹ। ਤੁਸੀਂ ਕੋਰਡ ਸੈੱਟ ਵਗੈਰਾ ਬਣਾਉਣਾ, ਸਲਵਾਰ ਸੂਟ ਜਾਂ ਕੋਈ ਸਮਰ ਦੇ ਵਿੱਚ ਜਿਵੇਂ ਆਪਾਂ ਅੱਜ ਕੱਲ੍ਹ ਫਰਾਕਾਂ ਜ਼ਿਆਦਾ ਬਣਾਉਂਦੇ ਆ, ਬਹੁਤ ਵਧੀਆ ਡਿਜ਼ਾਈਨਿੰਗ ਦਾ ਸੂਟ ਹੈ। ਫਰਾਕ ਵਗੈਰਾ ਬਣਾਉਣੀ ਹੈ ਜਾਂ ਬਾਟਮ ਸੂਟ ਬਣਾਉਣਾ ਹੈ, ਜਿਵੇਂ ਮਰਜ਼ੀ ਕਸਟਮਾਈਜ਼ ਕਰਾ ਲਿਓ। ਕਸਟਮਾਈਜ਼ ਤਾਂ ਤੁਹਾਨੂੰ ਪਤਾ ਹੀ ਵੀ ਕਿਵੇਂ ਕਰਾਉਣਾ ਇਹਨੂੰ। ਡਿਜ਼ਾਈਨਰ ਸੂਟ ਹੈ ਜੀ, ਬਹੁਤ ਵਧੀਆ ਪ੍ਰਿੰਟ ਕੀਤਾ ਹੋਇਆ ਹੈ। ਇਹਦੇ ਉੱਪਰ ਸਾਰਾ ਗੋਲਡ ਫੋਇਲ ਦਾ ਕੰਮ ਕੀਤਾ ਹੁੰਦਾ, ਦੇਖੋ ਸਾਰਾ ਫੋਇਲ ਦਾ ਕੰਮ ਵੀ ਕੀਤਾ ਹੁੰਦਾ ਨਾਲ ਨਾਲ। ਬਹੁਤ ਸੋਹਣੀ ਕਲੈਕਸ਼ਨ ਹੈ ਜੀ। ਪ੍ਰਿੰਟਿੰਗ ਚੈੱਕ ਕਰ ਲਓ, ਡਿਜੀਟਲ ਦੇ ਵਿੱਚ ਸਾਰੀ ਪ੍ਰਿੰਟਿੰਗ ਆ ਜਾਂਦੀ ਹੈ। ਫੈਬਰਿਕ ਬੜਾ ਸੋਹਣਾ ਹੈ, ਦੋ ਕਲਰਾਂ ਦੇ ਵਿੱਚ ਰੈਡੀ ਹੋ ਕੇ ਆਇਆ ਆਪਣੇ ਕੋਲ। ਇੱਕ ਤਾਂ ਹੈਗਾ ਜਿਵੇਂ ਆਪਾਂ ਮੈਂਗੋ ਜਿਹਾ ਕਲਰ ਕਹਿੰਦੇ, ਮੈਂਗੋ ਕਲਰ ਆਊਗਾ, ਇੱਕ ਆਊਗਾ ਡਾਰਕ ਪੀਚ ਸ਼ੇਡ। ਬਹੁਤ ਸੋਹਣੀ ਸ਼ੇਡਾਂ ਨੇ ਦੋਨੇ, ਬੜਾ ਹੀ ਸੋਹਣਾ ਫੈਬਰਿਕ ਹੈ, ਗ੍ਰੇਸਫੁਲ ਫੈਬਰਿਕ ਹੈ ਜੀ। ਡਿਜ਼ਾਈਨਿੰਗ ਬਹੁਤ ਸੋਹਣੀ ਕੀਤੀ ਹੋਈ ਹੈ। ਫਲਾਵਰ ਸੈੱਟ ਹੈ ਇਹਦੇ ਵਿੱਚ, ਦੇਖੋ ਪ੍ਰਿੰਟਿੰਗ ਦੇਖੋ, ਬਹੁਤ ਸੋਹਣਾ ਪ੍ਰਿੰਟ ਹੈ। ਫਲੋਰ ਸੈੱਟ ਪ੍ਰਿੰਟ ਆ ਜਾਊਗਾ। ਤਾਂ ਬੁਕਿੰਗ ਜਲਦੀ ਤੋਂ ਜਲਦੀ ਕਰਵਾਈ ਚਲੋ WhatsApp ਤੇ। ਆਲ ਓਵਰ ਸੂਟ ਰਹੂਗਾ ਜੀ, 5 ਮੀਟਰ ਹੀ, 5 ਮੀਟਰ ਸੂਟ ਹੈ ਆਲ ਓਵਰ। ਆ ਦੇਖੋ, ਡਿਜ਼ਾਈਨਿੰਗ ਬਹੁਤ ਪਿਆਰੀ ਹੈ। ਜਿਵੇਂ ਮਰਜ਼ੀ ਤੁਸੀਂ ਕਸਟਮਾਈਜ਼ ਕਰਾ ਲਿਓ, ਦੋਨੇ ਕਲਰ ਬੜੇ ਸੋਹਣੇ ਨੇ ਔਰ ਡਿਜ਼ਾਈਨਿੰਗ ਔਰ ਜਿਵੇਂ ਮਰਜ਼ੀ ਕਸਟਮਾਈਜ਼ ਕਰਾਉਣਾ, ਉਹ ਆਪਾਂ ਨੂੰ ਪਤਾ ਵੀ ਤੁਸੀਂ ਕਿਵੇਂ ਕਰਾਉਣਾ ਹੈ। ਤਾਂ ਸੂਟ ਬੜਾ ਸੋਹਣਾ ਲੈ ਕੇ ਆਇਆ ਤੁਹਾਡੇ ਲਈ, ਬਹੁਤ ਪਿਆਰੇ ਪਿਆਰੇ ਦੋਨੇ ਕਲਰ ਨੇ ਇਹਦੇ ਵਿੱਚ। ਆ ਸਾਰਾ ਫੋਇਲ ਦਾ ਕੰਮ ਹੈ ਜਿਹੜਾ ਦੇਖੋ ਇਹਦੇ ਵਿੱਚ ਸ਼ਾਈਨ ਕਰ ਰਿਹਾ ਨਾ, ਇਹ ਸਾਰਾ ਗੋਲਡ ਫੋਇਲ ਦਾ ਕੰਮ ਆ ਜਾਂਦਾ ਹੈ। ਦੋ ਕਲਰ ਨੇ, ਇੱਕ ਮੈਂਗੋ ਯੈਲੋ ਕਲਰ ਆਊਗਾ, ਦੇਖੋ ਜਿਵੇਂ ਬਹੁਤ ਪਿਆਰਾ ਕਲਰ ਹੈ। 650 ਪ੍ਰਾਈਸ ਰਹੂਗਾ, 5 ਮੀਟਰ ਸੂਟ ਆਊਗਾ। WhatsApp ਤੇ ਜਾ ਕੇ ਸਕਰੀਨਸ਼ਾਟ ਭੇਜੀ ਚਲੋ ਜੀ, ਜਲਦੀ ਤੋਂ ਜਲਦੀ ਆਰਡਰ ਬੁੱਕ ਕਰਾਈ ਚਲੋ। ਮੈਂਗੋ ਯੈਲੋ ਕਲਰ ਦੇ ਨਾਲ ਇੱਕ ਇਹ ਡਾਰਕ ਪੀਚ ਸ਼ੇਡ, ਦੋਨੇ ਸ਼ੇਡਾਂ ਹੀ ਬੜੀ ਸੋਹਣੀਆਂ ਨੇ। ਸਮਰ ਚਾਰਟ ਦੇ ਕਲਰ ਨੇ ਦੋਨੇ, ਬਹੁਤ ਪਿਆਰੀ ਡਿਜ਼ਾਈਨਿੰਗ ਲੱਗ ਰਹੀ ਹੈ। ਦੇਖੋ ਪ੍ਰਿੰਟਿੰਗ ਦੇਖੋ ਕਿੰਨੀ ਸੋਹਣੀ ਲੱਗ ਰਹੀ ਹੈ। ਫਲੋਰ ਸੈੱਟ ਪ੍ਰਿੰਟ ਆ ਜਾਂਦੇ ਨੇ ਇਹ। 650 ਰੇਟ ਹੈ ਜੀ।